ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਨਾ ਆਹ ਸਾਡਾ ਹੈਗਾ ਸੁਹੰਜਣੇ ਦਾ ਰੁੱਖ, ਇਹ ਨਾ ਤੁਸੀਂ ਸਾਰੇ ਲਗਾਓ। ਜੇ ਘਰ ਵਿੱਚ ਤੁਹਾਡੇ ਥੋੜ੍ਹੀ ਜਿਹੀ ਵੀ ਕਿਤੇ ਜਗ੍ਹਾ ਹੈਗੀ ਆ ਨਾ, ਤੁਹਾਨੂੰ ਲੱਗਦਾ ਵੀ ਚਲੋ ਹੋਰ ਕਿਤੇ ਨਹੀਂ ਤੇ ਆਪਾਂ ਕਿਸੇ ਗਮਲੇ ਗੁਮਲੇ 'ਚ ਹੀ ਲਗਾ ਸਕਦੇ ਹਾਂ, ਅਤੇ ਇਹ ਰੁੱਖ ਜਿਹੜਾ ਨਾ ਜ਼ਰੂਰ ਲਗਾਉਣਾ ਚਾਹੀਦਾ। ਇਹਦੇ ਬੜੇ ਬੈਨੀਫਿਟਸ ਹੈਗੇ ਨੇ। ਤੁਸੀਂ ਇਹਨੂੰ ਵਾਲਾਂ ਲਈ ਵਰਤੋ, ਸਕਿਨ ਲਈ ਵਰਤੋ, ਇਹਨੂੰ ਸਬਜ਼ੀਆਂ ਸੁਬਜ਼ੀਆਂ 'ਚ ਵੀ, ਇਹਦੀ ਸਬਜ਼ੀ ਵੀ ਬਣਦੀ ਹੈ ਨਾ। ਫਰਵਰੀ ਮਾਰਚ ਦੇ ਮਹੀਨੇ 'ਚ ਇਹਨੂੰ ਫਲੀਆਂ ਫੁਲੀਆਂ ਲੱਗਦੀਆਂ, ਅਚਾਰ ਵੀ ਪੈਂਦਾ ਵਾ ਇਹਦਾ। ਅਤੇ ਬਾਕੀ ਆਹ ਵਾ ਸਾਡਾ ਸਾਰਾ ਹਵੇਲੀ। ਇੱਥੇ ਨਾ ਅੱਜ ਅਸੀਂ ਸ਼ਹਿਰ ਜਾਣਾ ਵਾ ਅਤੇ ਸਾਗ, ਪਾਲਕ, ਮੂਲੀਆਂ ਮਾਲੀਆਂ ਦੇ ਬੀਜ ਲੈ ਕੇ ਆਉਣੇ ਆ। ਚਲੋ ਥੋੜ੍ਹਾ ਬਹੁਤਾ ਨਾ ਘਰ ਦਾ ਆਪਣਾ ਸਬਜ਼ੀ ਭਾਜੀ ਹੋ ਜਾਂਦੀ ਹੈ ਅਤੇ ਬੰਦਾ ਤੋੜ ਕੇ ਘਰੋਂ ਥੋੜ੍ਹੀ ਬਹੁਤ ਚੀਜ਼ ਬਣਾ ਲੈਂਦਾ ਵਾ। ਅਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਸੀ ਕਿ ਅਸੀਂ ਨਾ ਜਿਹੜਾ ਐਪਲ ਦਾ ਪਲਾਂਟ, ਇਹ ਜੂਨ ਜੁਲਾਈ 'ਚ ਸਾਰੇ ਪਲਾਂਟ ਲਗਾਏ ਸੀ ਅਤੇ ਬੜਾ ਸੋਹਣਾ ਗਰੋ ਹੋਣ ਡਿਆ ਐਪਲ ਦਾ ਪਲਾਂਟ ਵੀ, ਮਤਲਬ ਕੋਈ ਦਿੱਕਤ ਨਹੀਂ ਆ। ਇਹ ਜੂਨ ਜੁਲਾਈ ਦੀ ਗਰਮੀ ਝੱਲ ਗਿਆ ਵਾ। ਹੁਣ ਤਾਂ ਆਪਾਂ ਨੂੰ ਪਤਾ ਵੀ ਗਾੜੀ ਠੰਡ ਹੀ ਆਉਣੀ ਆ ਅਤੇ ਠੰਡ ਹੀ ਇਹ ਜ਼ਿਆਦਾ ਮਨਾਉਂਦੇ ਆ, ਮਤਲਬ ਠੰਡ 'ਚ ਜ਼ਿਆਦਾ ਇਹ ਗਰੋ ਕਰਦੇ ਆ। ਅਤੇ ਜੇ ਗਰਮੀ ਝੱਲ ਗਿਆ ਤਾਂ ਆਉਂਦੇ ਸਾਲ ਤਾਂ ਇਹਨੇ ਹੋਰ ਵੱਡਾ ਹੋ ਜਾਣਾ, ਹੋਰ ਗਰਮੀ ਝੱਲਣ ਦੇ ਲਾਇਕ ਹੋ ਜਾਣਾ ਵਾ। ਅਤੇ ਆਹ ਹੈਗਾ ਵਾ ਜੀ ਸੰਤਰੇ ਦਾ ਪਲਾਂਟ ਅਤੇ ਆਹ ਹੈਗਾ ਵਾ ਜੀ ਅੰਬ ਦਾ ਪਲਾਂਟ। ਅਤੇ ਇੱਕ ਚੀਜ਼ ਹੋਰ ਵੀ, ਆਪਣੇ ਘਰਾਂ 'ਚ ਨਾ ਨਿੰਮ ਜ਼ਰੂਰ ਹੋਣੀ ਚਾਹੀਦੀ ਆ। ਅੱਗੇ ਪੰਜਾਬੀਆਂ ਦੇ ਘਰਾਂ 'ਚ ਨਿੰਮਾਂ ਧਰੇਕਾਂ, ਹੁਣ ਸਾਡੇ ਘਰਾਂ 'ਚ ਚਿਪਸਾਂ ਜੋਗੀ ਤਾਂ ਥਾਂ ਹੈਗੀ ਆ, ਹੈ ਨਾ, ਪਰ ਇਹਨਾਂ ਰੁੱਖਾਂ ਜੋਗੀ ਥਾਂ ਨਹੀਂ। ਹਾਲਾਂਕਿ ਆਪਣੇ ਬੜੇ ਵਧੀਆ ਸਾਥੀ ਆ, ਭਾਵੇਂ ਆਪਾਂ ਇਹਨਾਂ ਗੱਲਾਂ ਨੂੰ ਮੰਨੀਏ, ਜਿੰਨੇ ਮਰਜ਼ੀ ਮਾਡਰਨ ਹੋ ਜਾਈਏ, ਕਰੀਮਾਂ ਸ਼ਰੀਮਾਂ ਜੋ ਮਰਜ਼ੀ ਲੈ ਆਈਏ ਨਾ, ਪਰ ਜਿਹੜੀਆਂ ਇਹ ਚੀਜ਼ਾਂ ਅਸਰ ਕਰਦੀਆਂ ਵਾ, ਉਹ ਜਿਹੜੀਆਂ ਨਾ ਆਪਾਂ ਨੂੰ ਬਜ਼ਾਰੀ ਚੀਜ਼ਾਂ ਜੋ ਮਰਜ਼ੀ ਲੈ ਆਓ, ਉਹ ਓਨਾ ਅਸਰ ਨਹੀਂ ਕਰਦੀਆਂ। ਅਤੇ ਆਹ ਦੇਖੋ, ਆਹ ਹੈਗਾ ਸਾਡਾ ਅਮਰੂਦ ਦਾ ਪਲਾਂਟ। ਇਹ ਨਾ ਬੜਾ ਐਤਕੀ ਇਹਨੂੰ ਇੰਨਾ ਕੁ ਜ਼ਿਆਦਾ ਫਲ ਪਿਆ ਸੀ ਨਾ, ਮਤਲਬ ਦੋ ਹਜ਼ਾਰ, ਤੁਸੀਂ ਕਹਿਣਾ ਵੀ ਝੂਠ ਮਾਰਨ ਵਾਲੀ ਗੱਲ ਆ, ਗਿਣਤੀ ਕੀਤੀ ਜਾਂਦੀ ਸ਼ਾਇਦ ਉਹ ਤੋਂ ਵੀ ਵੱਧ ਅਮਰੂਦ ਨਿਕਲਦੇ। ਇਹਨੂੰ ਇੰਨੇ ਜ਼ਿਆਦਾ ਅਮਰੂਦ ਲੱਗੇ ਸੀ ਅਤੇ ਇਹ ਨਾ ਟੁੱਟ ਗਿਆ, ਮੀਂਹ ਹਨੇਰੀਆਂ ਜ਼ਿਆਦਾ ਸੀ ਅਤੇ ਫਰੂਟ ਬਹੁਤ ਜ਼ਿਆਦਾ ਲੱਗਾ ਸੀ ਅਤੇ ਟਾਹਣੀਆਂ ਵੀ ਇਹਦੀਆਂ ਕਾਫੀ ਪਤਲੀਆਂ ਸੀ। ਟੁੱਟ ਗਿਆ ਅਤੇ ਇਹ ਨਾ ਡਿੱਗ ਗਿਆ। ਚਲੋ ਫਰੂਟ ਜਿੰਨਾ ਕੁ ਬਚਿਆ ਖਾ ਖੂ ਲਿਆ ਬੱਚਿਆਂ ਨੇ ਸਾਰਾ, ਮਤਲਬ ਬਹੁਤ ਖਾਧਾ, ਇਹ ਵੀ ਅਸੀਂ ਆਖੀਏ ਵੀ ਬਹੁਤ ਖਾਧਾ, ਬੂਟਾ ਖਰਾਬ ਹੋਣ ਦੇ ਬਾਵਜੂਦ। ਅਤੇ ਆਹ ਜਿਹੜੀਆਂ ਇਹਦੀਆਂ ਟਾਹਣੀਆਂ ਟੁੱਟ ਗਈਆਂ, ਦੇਖੋ ਇੱਥੇ ਨਾ ਨੀਚੇ ਇਸ ਤਰ੍ਹਾਂ ਡਿੱਗ ਗਈਆਂ ਟਾਹਣੀਆਂ ਟੂਣੀਆਂ। ਅਤੇ ਇਹਦਾ ਕੀ ਆ ਵੀ ਮਤਲਬ ਇਹ ਸਰ ਕਹਿੰਦੇ ਨਹੀਂ, ਇਹਨਾਂ ਨੂੰ ਆਪਾਂ ਨਾ ਕੱਟਣਾ ਨਹੀਂ ਆ ਅਤੇ ਟਾਹਣੀਆਂ ਤੁਸੀਂ ਇੱਦਾਂ ਰਹਿਣ ਦਿਓ। ਅਤੇ ਉਹ ਬੜੀਆਂ ਸੋਹਣੀਆਂ ਜਿਹੜੀਆਂ ਜਿੰਨੀਆਂ ਜਿੰਨੀਆਂ ਥੋੜ੍ਹੀਆਂ ਥੋੜ੍ਹੀਆਂ ਜੁੜੀਆਂ ਸੀ ਨਾ, ਵੇਖੋ ਉਨੀਆਂ ਵੀ ਇਹ ਗਰੋ ਹੋ ਗਈਆਂ ਸਾਰੀਆਂ, ਇਹਨਾਂ ਦੇ ਪੱਤੇ ਹਰੇ ਹਰੇ ਹੋ ਗਏ। ਬੜਾ ਸੋਹਣਾ ਪਲਾਂਟ, ਮਤਲਬ ਸਰ ਕਹਿੰਦੇ ਵੀ ਇਹਨੂੰ ਆਪਾਂ ਖਰਾਬ ਨਹੀਂ ਕਰਨਾ, ਮਤਲਬ ਅਤੇ ਇੱਦਾਂ ਹੀ ਇਹਨੂੰ ਰਹਿਣ ਦੇਣਾ। ਅਤੇ ਹੁਣ ਆਉਂਦੇ ਸਾਲ ਨੂੰ ਵੇਖਿਓ ਇਹਨੂੰ ਫੇਰ ਲੱਗਣਾ ਫਰੂਟ। ਅਤੇ ਪਰ ਇਹ ਵੀ ਇਹਦਾ ਕੋਈ ਜਾਂਗਲਾ ਜੁੰਗਲਾ ਬਣਾ ਲੈਂਦੇ ਹਾਂ ਵੀ ਸਾਡਾ ਇਹ ਜਿਹੜਾ ਪਲਾਂਟ ਹੈ ਉਹ ਖਰਾਬ ਨਾ ਹੋਵੇ। ਅਤੇ ਆਹ ਲਾਇਆ ਸੀ ਆਪਾਂ ਕੇਲੇ ਦਾ ਪਲਾਂਟ। ਵੇਖੋ ਕੇਲੇ ਦਾ ਪਲਾਂਟ ਵੀ ਕਿੰਨਾ ਸੋਹਣਾ ਹੋ ਗਿਆ ਵਾ। ਅਤੇ ਜਿਵੇਂ ਸਾਊਥ 'ਚ ਇਹਦੇ ਪੱਤਿਆਂ 'ਤੇ ਖਾਣਾ ਰੱਖ ਰੱਖ ਆਉਂਦੇ ਆ ਨਾ, ਅਤੇ ਬੱਚੇ ਕਹਿੰਦੇ ਵੀ ਮੰਮਾ ਇਹਦੇ ਪੱਤੇ ਹੋਰ ਆ ਜਾਂਦੇ ਆ ਨਾ, ਅਤੇ ਫਿਰ ਸਾਨੂੰ ਵੀ ਤੁਸੀਂ ਇਹਦੇ ਪੱਤਿਆਂ 'ਤੇ ਖਾਣਾ ਰੱਖ ਰੱਖ ਕੇ ਦਿਓ। ਮਤਲਬ ਉਹ ਵੇਖ ਵੇਖ ਕੇ ਉਹਨਾਂ ਨੂੰ ਬੜਾ ਕਰੇਜ਼ ਹੁੰਦਾ ਵੀ ਹਾਂ ਅਸੀਂ ਵੀ, ਮਤਲਬ ਜਦੋਂ ਆਪਾਂ ਕੋਈ ਦੂਸਰਾ ਦੇ ਰੀਤੀ ਰਿਵਾਜ ਵੇਖਦੇ ਤਾਂ ਆਪਾਂ ਕਈ ਬੱਚਿਆਂ ਨੂੰ ਵੀ ਬੜੇ ਸੋਹਣੇ ਲੱਗਦੀਆਂ ਨਾ ਉਹ ਚੀਜ਼ਾਂ। ਅਤੇ ਆਹ ਹੈਗਾ ਜੀ ਤੇਜ਼ ਪੱਤੇ ਦਾ ਪਲਾਂਟ, ਸਬਜ਼ੀ ਭਾਜੀ 'ਚ ਕੰਮ ਆਉਂਦਾ ਵਾ ਆਪਣਾ। ਅਤੇ ਆਹ ਵੀ ਆਪਣਾ ਮਸੰਮੀ ਦਾ ਪਲਾਂਟ ਹੈਗਾ। ਉਹ ਅਨਾਰ ਜਿਹੜਾ ਨਾ ਥੱਲੇ ਜੇ ਉੱਧਰ ਲਗਾਇਆ ਸੀ ਅਤੇ ਕਮਾਦ ਇੱਧਰ ਆ, ਅਤੇ ਉਹਨੇ ਕਮਾਦ ਨੇ ਇਹਨੂੰ ਸਾਰਾ ਮੱਲ ਲਿਆ ਹੋਇਆ ਵਾ। ਅਤੇ ਕਮਾਦ ਵੀ ਆਪਣਾ ਕਾਫੀ ਹੋ ਗਿਆ ਵਾ, ਖਾਣ ਪੀਣ ਵਾਲਾ, ਬੱਚਿਆਂ ਦਾ ਗੁਜ਼ਾਰਾ ਜਿਹੜਾ ਵਾ ਇਹ ਤੋਂ ਚੱਲੀ ਜਾਣਾ ਵਾ। ਲਾਗੇ ਬਾਪੂ ਜੀ ਹੋਣਾ ਵੀ, ਮਤਲਬ ਸਹੁਰਾ ਸਾਹਿਬ ਹੋਣਾ ਵੀ ਲਗਾਇਆ ਵਾ ਕਮਾਦ ਕਮੂਦ, ਅਤੇ ਉਹਨਾਂ ਛੱਲੀਆਂ ਅੱਜ ਐਰਕੀ ਸਾਡੀ ਸਬਜ਼ੀ ਥੋੜ੍ਹੀ ਲੇਟ ਹੋ ਗਈ ਛੱਲੀਆਂ ਛੁੱਲੀਆਂ, ਅਤੇ ਉਹਨਾਂ ਕਿਹਾ ਵੀ ਚਲੋ ਉਹਨਾਂ ਬੀਜੀਆਂ ਵਾ ਅਤੇ ਬੱਚੇ ਉੱਧਰੋਂ ਲਿਆ ਕੇ ਖਾਂਦੇ ਪੀਂਦੇ ਰਹਿੰਦੇ ਆ। ਅਤੇ ਚਲੋ ਇਹ ਆ ਵੀ ਕਿਸਾਨ ਹੋਣ ਦਾ ਮਤਲਬ ਬੰਦੇ ਨੂੰ ਇੰਨਾ ਕੁ ਤਾਂ ਫਾਇਦਾ ਹੈਗਾ ਵੀ ਆਪਣੀਆਂ ਆਪਾਂ ਚੀਜ਼ਾਂ ਘਰ ਦੀਆਂ ਜੋ ਮਰਜ਼ੀ ਖਾ ਪੀ ਸਕਦੇ ਹਾਂ, ਹੈ ਨਾ, ਥੋੜ੍ਹੀਆਂ ਬਹੁਤ ਗਰੋ ਕਰਕੇ। ਅਤੇ ਆਹ ਵੇਖੋ, ਆਹ ਗੁਲਾਬ ਦੇਖੋ ਤੁਸੀਂ, ਕਿੰਨੇ ਪਿਆਰੇ ਗੁਲਾਬ ਆ ਨਾ। ਇਹਨਾਂ ਨੂੰ ਆਪਾਂ ਕੋਈ ਦਵਾਈ ਬੂਟੀ ਨਹੀਂ, ਕੋਈ ਕੈਮੀਕਲ ਨਹੀਂ ਪਾਉਂਦੇ, ਘਰ ਦੀ ਖਾਦ ਪਾਣੀ ਜਿਹੜਾ ਪਾਉਂਦੇ ਰਹਿੰਦੇ ਆ ਅਤੇ ਇਹ ਗਰੋ ਹੁੰਦੇ ਆ। ਤੁਸੀਂ ਵੀ ਜਿਹੜੇ ਆ ਫਲ ਸਬਜ਼ੀਆਂ ਜ਼ਰੂਰ ਲਗਾਇਆ ਕਰੋ। ਅਤੇ ਆਹ ਸਾਡੀ ਖਲੋਤੀ ਆ ਗੱਡੀ ਅਤੇ ਰਾਹ ਸਾਡਾ ਖਰਾਬ ਆ। ਗੱਡੀ ਸਾਡੇ ਕੋਲ ਹੈਗੀ ਆ, ਪਰ ਮੀਂਹ ਕਣੀ 'ਚ ਸਾਨੂੰ ਕੋਈ ਸੁੱਖ ਨਹੀਂ ਆ, ਕਿਉਂਕਿ ਮੀਂਹ ਕਣੀ 'ਚ ਸਾਨੂੰ ਜਾਣਾ ਪੈਂਦਾ ਬਾਈਕ ਦੇ ਉੱਪਰ ਹੀ। ਰਸਤਾ ਸਾਡਾ ਇੰਨਾ ਕੁ ਖਰਾਬ ਆ ਵੀ ਅਸੀਂ ਨਾ ਮੀਂਹ ਕਣੀ 'ਚ ਸਾਡੇ ਕੋਲ ਗੱਡੀ ਖੜ੍ਹਨ ਦਾ ਰਸਤਾ ਹੀ ਨਹੀਂ ਹੁੰਦਾ ਵੀ ਆਪਾਂ ਉਹਦੇ 'ਤੇ ਚੱਲ ਜਾਈਏ। ਅਤੇ ਬਾਕੀ ਇਹ ਆ ਵੀ ਚਲੋ ਜ਼ਿੰਦਗੀ ਇੱਦਾਂ ਮਹਾਰਾਜ ਦੇ ਕਿਰਪਾ ਵਾਹਿਗੁਰੂ ਦੀ ਵੀ ਸੋਹਣੀ ਨਿਕਲਦੀ ਜਾਂਦੀ ਆ। ਅਤੇ ਬਾਕੀ ਖੁਸ਼ ਰਿਹਾ ਕਰੋ ਅਤੇ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ ਜੀ। ਬਾਕੀ ਮਹਾਰਾਜ ਨੂੰ ਵੀ ਪਤਾ ਵਾ, ਉਹ ਦੇਣ ਵਾਲਾ ਦਾਤਾ ਅਤੇ ਉਹ ਸਾਰਾ ਕੁਝ ਲਈ ਖਲੋਤਾ ਵਾ। ਅਤੇ ਮਿਲਦੇ ਆਪਾਂ ਨੈਕਸਟ ਵਲੋਗ ਵਿੱਚ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।